ਇੱਕ ਵੀ ਕੋਈ ਕਹਦੇ, ਇੱਕ ਵੀ ਕੋਈ ਕਹਦੇ ਮੈਂ ਹੁਣ ਜਾਣ ਦਿੰਦਾ ਉਹਦੇ ਭਰਾ ਲਈ, ਇੱਕ ਵੀ ਲੀਡਰ ਤੋਂ ਦਵਾ ਕੇ ਦਿਖਾ ਲਈ ਜਾਣ। ਆਸ ਟਾਈਮ ਗੋਲੀ ਮਰਵਾ ਲੂ ਉਹਦੇ ਭਰਾ ਲਈ। ਮੇਰੇ ਨਾਲ ਪਿਆਰ ਸੀ, ਮੈਂ ਗਲਤ ਨਹੀਂ ਹੈਗਾ, ਮੈਂ ਜਜ਼ਬਾਤੀ ਜ਼ਰੂਰ ਆ। ਤਲੀਏ ਧਰ ਕੇ ਮੇਰੇ ਲਈ ਲੜਾ ਉਹ ਬੰਦਾ, ਮੇਰੇ ਲਈ ਖੜਾ ਪਿੱਛੇ ਜਾ ਕੇ ਉਹ ਬੰਦਾ।
ਚਲੋ ਬੋਲੋ ਜੀ, ਸਟੇਜ ਚਲਾਓ ਜੀ।
ਫੋਕਾ ਨਹੀਂ ਹੈਗਾ ਕੋਈ Bhana Sidhu. ਇਹੋ ਜਿਹੇ ਬੰਦੇ ਆ ਚਾਹ ਚਾਹ ਬੈਠੇ ਆ ਬੈਠੇ ਨੇ। ਮੈਨੂੰ ਤੂੰ ਮੈਨੂੰ ਗਲਤ ਕਹਿ ਰਿਹਾ, ਮੈਂ ਗਲਤ ਬੋਲਿਆ, ਮੈਂ ਗਲਤ ਬੋਲਿਆ, ਸਾਰੀ ਸੰਗਤ ਕਹਿ ਰਿਹਾ ਮੈਂ ਗਲਤ ਬੋਲਿਆ। ਮੈਂ ਗਲਤ ਨਹੀਂ ਬੋਲਿਆ ਬਾਈ ਜੀ, ਮੈਂ ਉਹਦੀ ਤਲੀਏ ਧਰ ਕੇ ਲੜੂੰਗਾ ਯਾਰ। ਗਲਤ ਨਹੀਂ ਹੈਗਾ Bhana Sidhu. ਹਾਂ, Bhana Sidhu ਗਲਤ ਨਹੀਂ ਹੈਗਾ। ਇਹ Punjab ਦੀ ਨੌਜਵਾਨੀ ਮਰ ਰਹੀ ਹੈ ਇੱਥੇ।
ਬੰਨ ਕਹਿੰਦੇ ਚੁੱਪ ਕਰ ਯਾਰ ਬਾਈ ਯਾਰ, ਚੁੱਪ ਕਰ। ਆਪਾਂ ਕਿਉਂ ਯਾਰ, ਇਹ ਤਾਂ ਪੁਲਿਸ ਦਾ ਚਾਹੁੰਦੀ।
ਇੱਕ ਵੀ ਕੋਈ ਕਹਦੇ, ਇੱਕ ਵੀ ਕੋਈ ਕਹਦੇ ਮੈਂ ਹੁਣ ਜਾਣ ਦਿੰਦਾ ਉਹਦੇ ਭਰਾ ਲਈ, ਇੱਕ ਵੀ ਲੀਡਰ ਤੋਂ ਦਵਾ ਕੇ ਦਿਖਾ ਲਈ ਜਾਣ। ਆਸ ਟਾਈਮ ਗੋਲੀ ਮਰਵਾ ਲੂ ਉਹਦੇ ਭਰਾ ਲਈ। ਮੇਰੇ ਨਾਲ ਪਿਆਰ ਸੀ, ਮੈਂ ਗਲਤ ਨਹੀਂ ਹੈਗਾ, ਮੈਂ ਜਜ਼ਬਾਤੀ ਜ਼ਰੂਰ ਆ। ਤਲੀਏ ਧਰ ਕੇ ਮੇਰੇ ਲਈ ਲੜਾ ਉਹ ਬੰਦਾ, ਮੇਰੇ ਲਈ ਖੜਾ ਪਿੱਛੇ ਜਾ ਕੇ ਉਹ ਬੰਦਾ।
ਚਲੋ ਬੋਲੋ ਜੀ, ਸਟੇਜ ਚਲਾਓ ਜੀ।
ਫੋਕਾ ਨਹੀਂ ਹੈਗਾ ਕੋਈ Bhana Sidhu. ਇਹੋ ਜਿਹੇ ਬੰਦੇ ਆ ਚਾਹ ਚਾਹ ਬੈਠੇ ਆ ਬੈਠੇ ਨੇ। ਮੈਨੂੰ ਤੂੰ ਮੈਨੂੰ ਗਲਤ ਕਹਿ ਰਿਹਾ, ਮੈਂ ਗਲਤ ਬੋਲਿਆ, ਮੈਂ ਗਲਤ ਬੋਲਿਆ, ਸਾਰੀ ਸੰਗਤ ਕਹਿ ਰਿਹਾ ਮੈਂ ਗਲਤ ਬੋਲਿਆ। ਮੈਂ ਗਲਤ ਨਹੀਂ ਬੋਲਿਆ ਬਾਈ ਜੀ, ਮੈਂ ਉਹਦੀ ਤਲੀਏ ਧਰ ਕੇ ਲੜੂੰਗਾ ਯਾਰ। ਗਲਤ ਨਹੀਂ ਹੈਗਾ Bhana Sidhu. ਹਾਂ, Bhana Sidhu ਗਲਤ ਨਹੀਂ ਹੈਗਾ। ਇਹ Punjab ਦੀ ਨੌਜਵਾਨੀ ਮਰ ਰਹੀ ਹੈ ਇੱਥੇ।
ਬੰਨ ਕਹਿੰਦੇ ਚੁੱਪ ਕਰ ਯਾਰ ਬਾਈ ਯਾਰ, ਚੁੱਪ ਕਰ। ਆਪਾਂ ਕਿਉਂ ਯਾਰ, ਇਹ ਤਾਂ ਪੁਲਿਸ ਦਾ ਚਾਹੁੰਦੀ।
ਇੱਕ ਵੀ ਕੋਈ ਕਹਦੇ, ਇੱਕ ਵੀ ਕੋਈ ਕਹਦੇ ਮੈਂ ਹੁਣ ਜਾਣ ਦਿੰਦਾ ਉਹਦੇ ਭਰਾ ਲਈ, ਇੱਕ ਵੀ ਲੀਡਰ ਤੋਂ ਦਵਾ ਕੇ ਦਿਖਾ ਲਈ ਜਾਣ। ਆਸ ਟਾਈਮ ਗੋਲੀ ਮਰਵਾ ਲੂ ਉਹਦੇ ਭਰਾ ਲਈ। ਮੇਰੇ ਨਾਲ ਪਿਆਰ ਸੀ, ਮੈਂ ਗਲਤ ਨਹੀਂ ਹੈਗਾ, ਮੈਂ ਜਜ਼ਬਾਤੀ ਜ਼ਰੂਰ ਆ। ਤਲੀਏ ਧਰ ਕੇ ਮੇਰੇ ਲਈ ਲੜਾ ਉਹ ਬੰਦਾ, ਮੇਰੇ ਲਈ ਖੜਾ ਪਿੱਛੇ ਜਾ ਕੇ ਉਹ ਬੰਦਾ।
ਚਲੋ ਬੋਲੋ ਜੀ, ਸਟੇਜ ਚਲਾਓ ਜੀ।
ਫੋਕਾ ਨਹੀਂ ਹੈਗਾ ਕੋਈ Bhana Sidhu. ਇਹੋ ਜਿਹੇ ਬੰਦੇ ਆ ਚਾਹ ਚਾਹ ਬੈਠੇ ਆ ਬੈਠੇ ਨੇ। ਮੈਨੂੰ ਤੂੰ ਮੈਨੂੰ ਗਲਤ ਕਹਿ ਰਿਹਾ, ਮੈਂ ਗਲਤ ਬੋਲਿਆ, ਮੈਂ ਗਲਤ ਬੋਲਿਆ, ਸਾਰੀ ਸੰਗਤ ਕਹਿ ਰਿਹਾ ਮੈਂ ਗਲਤ ਬੋਲਿਆ। ਮੈਂ ਗਲਤ ਨਹੀਂ ਬੋਲਿਆ ਬਾਈ ਜੀ, ਮੈਂ ਉਹਦੀ ਤਲੀਏ ਧਰ ਕੇ ਲੜੂੰਗਾ ਯਾਰ। ਗਲਤ ਨਹੀਂ ਹੈਗਾ Bhana Sidhu. ਹਾਂ, Bhana Sidhu ਗਲਤ ਨਹੀਂ ਹੈਗਾ। ਇਹ Punjab ਦੀ ਨੌਜਵਾਨੀ ਮਰ ਰਹੀ ਹੈ ਇੱਥੇ।
ਬੰਨ ਕਹਿੰਦੇ ਚੁੱਪ ਕਰ ਯਾਰ ਬਾਈ ਯਾਰ, ਚੁੱਪ ਕਰ। ਆਪਾਂ ਕਿਉਂ ਯਾਰ, ਇਹ ਤਾਂ ਪੁਲਿਸ ਦਾ ਚਾਹੁੰਦੀ।
ਇੱਕ ਵੀ ਕੋਈ ਕਹਦੇ, ਇੱਕ ਵੀ ਕੋਈ ਕਹਦੇ ਮੈਂ ਹੁਣ ਜਾਣ ਦਿੰਦਾ ਉਹਦੇ ਭਰਾ ਲਈ, ਇੱਕ ਵੀ ਲੀਡਰ ਤੋਂ ਦਵਾ ਕੇ ਦਿਖਾ ਲਈ ਜਾਣ। ਆਸ ਟਾਈਮ ਗੋਲੀ ਮਰਵਾ ਲੂ ਉਹਦੇ ਭਰਾ ਲਈ। ਮੇਰੇ ਨਾਲ ਪਿਆਰ ਸੀ, ਮੈਂ ਗਲਤ ਨਹੀਂ ਹੈਗਾ, ਮੈਂ ਜਜ਼ਬਾਤੀ ਜ਼ਰੂਰ ਆ। ਤਲੀਏ ਧਰ ਕੇ ਮੇਰੇ ਲਈ ਲੜਾ ਉਹ ਬੰਦਾ, ਮੇਰੇ ਲਈ ਖੜਾ ਪਿੱਛੇ ਜਾ ਕੇ ਉਹ ਬੰਦਾ।
ਚਲੋ ਬੋਲੋ ਜੀ, ਸਟੇਜ ਚਲਾਓ ਜੀ।
ਫੋਕਾ ਨਹੀਂ ਹੈਗਾ ਕੋਈ Bhana Sidhu. ਇਹੋ ਜਿਹੇ ਬੰਦੇ ਆ ਚਾਹ ਚਾਹ ਬੈਠੇ ਆ ਬੈਠੇ ਨੇ।
ਮੈਨੂੰ ਤੂੰ ਮੈਨੂੰ ਗਲਤ ਕਹਿ ਰਿਹਾ, ਮੈਂ ਗਲਤ ਬੋਲਿਆ? ਮੈਂ ਗਲਤ ਬੋਲਿਆ? ਸਾਰੀ ਸੰਗਤ ਕਹਿ ਰਿਹਾ ਮੈਂ ਗਲਤ ਬੋਲਿਆ। ਮੈਂ ਗਲਤ ਨਹੀਂ ਬੋਲਿਆ ਬਾਈ ਜੀ, ਮੈਂ ਉਹਦੀ ਤਲੀ ਧਰ ਕੇ ਲੜੂੰਗਾ ਯਾਰ। ਗਲਤ ਨਹੀਂ ਹੈਗਾ Bhana Sidhu. ਹਾਂ, Bhana Sidhu ਗਲਤ ਨਹੀਂ ਹੈਗਾ।
ਬਾਈ ਯਾਰ ਖੜ ਜਾ।
ਇਹ Punjab ਦੀ ਨੌਜਵਾਨੀ ਮਰ ਰਹੀ ਹੈ ਇੱਥੇ।
ਪਾਨੇ ਪਾਨੇ ਪਾਨੇ, ਚੁੱਪ ਕਰ ਯਾਰ, ਬਾਈ ਯਾਰ, ਚੁੱਪ ਕਰ।
ਹਾਂ।
ਆਪਾਂ ਕਿਉਂ ਯਾਰ, ਇਹ ਤਾਂ ਪੁਲਿਸ ਦਾ ਚਾਹੁੰਦੀ।